ਲਓ ਜੀ ਮੇਰੇ Punjab ਵਾਸੀਓ, ਮੈਂ ਹਾਂ ਤੁਹਾਡਾ ਮਿੱਤਰ, ਤੁਹਾਡਾ ਯਾਰ ਜੱਬਾਰ ਚੌਧਰੀ। ਤੁਸੀਂ ਦੇਖਦੇ ਪਏ ਹੋ Facts With J C। ਤੁਹਾਨੂੰ ਬੇਨਤੀ ਹੈ ਕਿ ਤੁਸੀਂ ਜਿਹੜਾ ਚੈਨਲ ਹੈ ਸਬਸਕ੍ਰਾਈਬ ਕਰ ਲਓ ਤੇ ਮੈਂ ਉਮੀਦ ਕਰਨਾ ਕਿ ਤੁਸੀਂ ਜਿੱਥੇ ਜਿੱਥੇ ਵੀ ਹੋਵੋਗੇ ਚੜ੍ਹਦੀ ਕਲਾ 'ਚ ਹੋਵੋਗੇ। ਔਰ ਅੱਜ ਦੀ ਗੱਲਬਾਤ ਵੀ ਸਾਡੀ ਉਹਨਾਂ ਲੋਕਾਂ ਦੇ ਨਾਲ ਜਿਹੜੀ ਆਪਣੀ ਆਜ਼ਾਦੀਆਂ ਦਾ ਸੰਘਰਸ਼ ਕਰ ਰਹੇ ਨੇ, ਚਾਹੇ ਉਹ ਸੰਘਰਸ਼ ਜਿਹੜਾ ਉਹ Khalistan ਦੀ ਆਜ਼ਾਦੀ ਦਾ ਹੋਏ, ਚਾਹੇ ਉਹ ਕਸ਼ਮੀਰ ਦੀ ਆਜ਼ਾਦੀ ਦਾ ਹੋਏ, ਚਾਹੇ ਉਹ ਫਲਸਤੀਨ ਦੀ ਆਜ਼ਾਦੀ ਦਾ ਹੋਏ। ਅੱਜ ਸਾਡੇ ਕੋਲ ਜਿਹੜੀਆਂ ਬੜੀਆਂ ਜ਼ਬਰਦਸਤ ਕਿਸਮ ਦੀਆਂ ਇੱਕ ਦੋ ਖਬਰਾਂ ਨੇ ਤੇ ਇੱਕ ਸਾਡੇ ਕੋਲ ਜਿਹੜੀ ਕਿ ਇਹ ਕਹਿ ਲੇਂ ਕਿ ਕਾਮਯਾਬੀ ਦੀ ਵੀ ਖਬਰ ਹੈ। ਔਰ ਮੈਂ ਤੁਹਾਨੂੰ ਹਿੰਟ ਦੇ ਦਿੰਦਾ ਇੱਥੇ, ਬਾਕੀ ਤੁਹਾਨੂੰ ਮੈਂ ਤਫਸੀਲ ਅੱਗੇ ਜਾ ਕੇ ਦੱਸਣਾ। ਹਿੰਟ ਇਹ ਹੈਗਾ ਕਿ ਜਿਸ ਕੰਮ ਨੂੰ Sikh ਆਪਣਾ Sikh for Justice ਦੇ ਜਿਹੜੇ ਪ੍ਰਧਾਨ ਨੇ Gurpatwant Singh pannun ਸਾਹਿਬ, ਜਿਸ ਕੰਮ ਨੂੰ ਉਹ ਹੱਥ ਪਾ ਲੈਂਦੇ ਨੇ ਉਹ ਸਮਝੋ ਕਿ ਕੰਮ ਜਿਹੜਾ ਉਹ ਹੋ ਜਾਂਦਾ ਹੈ। ਬਸ ਇੰਨੀ ਗੱਲ ਯਾਦ ਰੱਖਣਾ, ਤੁਹਾਨੂੰ ਮੈਂ ਸਾਰਾ ਦੱਸਣਾ ਕਿ ਉਹ ਜਨਾਬ ਜਿਹੜੀਆਂ ਜਿਹੜਾ ਕੰਮ ਹੈ, ਕਾਮਯਾਬੀ ਜਿਹੜੀ ਹੈ ਉਹ ਬਹੁਤ ਨਜ਼ਦੀਕ ਜਿਹੜੀ ਨਾ ਆ ਗਈ ਹੈ, ਕਿਉਂਕਿ Pannun Singh ਹੋਰਾਂ ਨੇ Khalistan ਦੀ ਜਿਹੜੀ ਨੀਹਾਂ ਨੇ ਉਹਨਾਂ ਨੂੰ ਕੰਧਾਂ ਚੱਕ ਕੇ ਤੇ ਛੱਤਾਂ ਤੱਕ ਲੈ ਕੇ ਆ ਗਏ ਨੇ ਤੇ ਹੁਣ ਉਹਨਾਂ ਨੇ ਹੱਥ ਪਾਇਆ। ਅੱਜ ਦੀ ਗੁਫ਼ਤਗੂ ਵਿੱਚ, ਅੱਜ ਦੀ ਗੱਲਬਾਤ, ਇੱਕ ਤੁਹਾਨੂੰ ਮੈਂ ਜਿਹੜੀ ਕੱਲ ਗੱਲਬਾਤ ਕੀਤੀ ਸੀ ਉਹਦੇ ਤੁਹਾਨੂੰ ਮੈਂ ਇੱਕ ਸੁਨੇਹਾ ਦਿੱਤਾ ਸੀ ਜਿਹੜਾ ਕਿ Gurpatwant Singh pannun ਹੋਰਾਂ ਨੇ ਨਰਿੰਦਰ Modi, ਹਿੰਦੁਸਤਾਨ ਦੇ ਫਿਤਨਾਤੁਲ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ Modi ਨੂੰ ਸੁਨੇਹਾ ਦਿੱਤਾ ਸੀ। ਉਹਦੇ ਵਿੱਚ ਇੱਕ ਅਪਡੇਟ ਆਈ ਹੈ ਬੜੀ ਜ਼ਬਰਦਸਤ ਕਿਸਮ ਦੀ। ਮੈਂ ਕਿਹਾ ਤੁਹਾਡੇ ਨਾਲ ਉਹ ਵੀ ਟਾਈਮੋ ਟਾਈਮ ਸਾਂਝੀ ਕਰ ਲਈਏ। ਜਦੋਂ ਕੱਲ ਸੁਨੇਹਾ ਦਿੱਤਾ, ਸੁਨੇਹਾ ਕੀ ਸੀ ਇਹ ਜ਼ਰਾ ਦੁਬਾਰਾ ਸੁਣੋ ਅੱਜ, ਅਗਰ ਕੱਲ ਕਿਸੇ ਨੇ ਨਹੀਂ ਸੁਣਿਆ ਤਾਂ ਜ਼ਰਾ ਇੱਕ ਵਾਰੀ ਫਿਰ ਸੁਣ ਲਓ ਤਾਂ ਕਿ ਇਸ ਤੇ ਅਪਡੇਟ ਹੈ। ਉਸ ਤੋਂ ਬਾਅਦ ਇੱਕ ਹੋਰ ਗੱਲ ਹੈ, Pannun ਸਾਹਿਬ ਨੇ ਹੀ ਆਪਣਾ ਚੂੰਕਿ ਛੇ ਸਤੰਬਰ ਹੈ, ਛੇ ਸਤੰਬਰ ਜਿਹੜਾ ਇਹ Pakistan ਦੀ ਹਿੰਦੁਸਤਾਨ ਦੇ ਖਿਲਾਫ ਫਤਿਹ ਦਾ ਦਿਨ ਹੈ, ਉਹਦੀ ਜਿੱਤ ਦਾ ਦਿਨ ਹੈ। ਜਿਹੜੀ ਆਪਣਾ ਛੇ ਸਤੰਬਰ ਉੱਨੀ ਸੌ ਪੈਂਹਠ ਨੂੰ ਜਿਹੜੀ ਜੰਗ ਲੱਗੀ ਸੀ ਉਹਦੇ ਵਿੱਚ Pakistan ਨੇ ਜਿਹੜਾ ਸੀ ਉਹ ਜਿੱਤੀ ਸੀ ਜੰਗ, ਇੱਕ ਪੈਂਹਠ ਦੀ ਜੰਗ ਜਿੱਤੀ ਸੀ, ਇੱਕ ਪੰਜੀ ਦੀ ਹੁਣ ਜੰਗ ਜਿੱਤੀ। ਤੇ ਇਹ ਜਨਾਬ ਸਾਰੇ ਮੁਲਕ ਵਿੱਚ, Pakistan ਦੇ ਵਿੱਚ ਬੜੀ ਅਰੂਜ ਦੇ ਨਾਲ, ਜੋਸ਼ੋ ਖਰੋਸ਼ ਦੇ ਨਾਲ ਮਨਾਇਆ ਜਾ ਰਿਹਾ ਤੇ ਦੁਨੀਆ ਭਰ ਦੇ ਵਿੱਚ ਵੀ ਮਨਾਇਆ ਜਾ ਰਿਹਾ। ਤੇ Pannun ਹੋਰਾਂ ਸਾਹਿਬ ਨੇ ਵੀ ਜਿਹੜੀ ਸੀ ਉਹਨੂੰ ਮੁਬਾਰਕਬਾਦ ਦਿੱਤੀ ਹੈ Pakistan ਨੂੰ। ਤੇ ਉਹਨਾਂ ਨੇ, ਮੈਂ ਉਹਨਾਂ ਦਾ ਪੂਰਾ ਪੈਗਾਮ ਤੁਹਾਨੂੰ ਸੁਣਾਵਾਂਗਾ। ਉਹਨਾਂ ਨੇ ਵੀ ਇੱਕ ਇੱਕ ਬੇਨਤੀ ਕੀਤੀ ਹੈ, ਇੱਕ ਅਰਦਾਸ ਕੀਤੀ ਹੈ ਔਰ ਇੱਕ ਜਿਹੜਾ Pakistan ਦੇ ਨਾਲ ਉਹਨਾਂ ਨੇ ਇੱਕ ਸੁਨੇਹਾ ਵੀ ਦਿੱਤਾ, ਉਹ ਮੈਂ ਤੁਹਾਨੂੰ ਸੁਣਾਵਾਂਗਾ। ਲੇਕਿਨ ਕੱਲ ਜਿਹੜੀ ਗੱਲ ਇਹਨਾਂ ਨੇ ਕੀਤੀ ਸੀ ਉਹਦੇ ਵਿੱਚ ਜਿਹੜੀ ਅਪਡੇਟ ਮੈਂ ਕਿਹਾ ਤੁਹਾਨੂੰ ਪਹਿਲੇ ਉਹ ਸ਼ੇਅਰ ਕਰ ਲਈਏ, ਜਿਹਦੇ ਵਾਸਤੇ ਮੈਂ ਤੁਹਾਨੂੰ ਕਿਹਾ ਕਿ Pannun ਸਾਹਿਬ ਜਿਹੜੇ ਕੰਮ ਨੂੰ ਹੱਥ ਪਾ ਲੈਂਦੇ ਨੇ ਉਹ ਕੰਮ ਹੋ ਜਾਂਦਾ। ਉਹ ਇਹ ਸੁਣੋ ਜ਼ਰਾ ਕੱਲ ਉਹਨਾਂ ਨੇ ਕੀ ਕਿਹਾ।
ਸਭ ਤੋਂ ਪਹਿਲਾਂ ਮਸਲਾ ਹੈ ਇਸ ਨਰਿੰਦਰ Modi ਅੱਤਵਾਦੀ ਹਕੂਮਤ ਦਾ Pakistan ਦੇ ਉੱਤੇ ਪਾਣੀ ਦੇ ਹਥਿਆਰ ਦੇ ਨਾਲ ਇੱਕ ਹੋਰ ਹਮਲਾ।
ਇਹ ਹਮਲਾ ਕੁਦਰਤੀ ਨਹੀਂ ਹੈ Pakistan ਦੇ ਉੱਤੇ, ਇਹ ਹਥਿਆਰ ਵਰਤਿਆ ਗਿਆ ਹੈ। And this is hydro terrorism of Narendra Modi's government made in India. And the main aim is this is an extension of Operation Sindoor, in which India lost its planes. Today, the Narendra Modi's government want to cripple Pakistan's economy, destabilize Pakistan's government, and undermine Field Marshal Asim Munir's authority to protect Pakistan. ਤੁਸੀਂ ਦੇਖ ਸਕਦੇ ਹੋ ਕਿ India ਦਾ ਜਨਰਲ ਢਿੱਲੋਂ ਇਹ ਗੱਲ ਕਹਿ ਰਿਹਾ ਹੈ ਕਿ ਪਾਣੀ ਦਾ ਹਥਿਆਰ ਵਰਤਿਆ ਜਾਏਗਾ Pakistan ਦੇ ਖਿਲਾਫ।
ਐਂਡ ਇੱਕ ਦਿਨ ਰਾਤ ਨੂੰ ਅਚਾਨਕ ਅਸੀਂ ਛੱਡ ਦਾਂਗੇ।
ਹੂੰ
ਉਸ ਨੂੰ ਹੋਲਡ ਕਰਨ ਦੀ Pakistan ਦੇ ਵਿੱਚ ਕਪੈਸਿਟੀ ਨਹੀਂ, Pakistan ਦੇ Floods ਹੋਣਗੇ। ਤੇ ਇਸ ਕਰਕੇ ਹੁਣ ਵਾਟਰ ਐਜ਼ ਅ ਵੈਪਨ ਇੱਕ ਬਹੁਤ ਵੱਡੀ ਸਟੱਡੀ ਹੈ।
ਹੂੰ
ਅਸੀਂ ਐਲਾਨ ਕਰਦੇ ਹਾਂ ਕਿ ਆਉਣ ਵਾਲੇ ਸਤੰਬਰ ਛੱਬੀ ਤੇ ਸਤਾਈ ਨੂੰ ਨਰਿੰਦਰ Modi ਜਿਹੜਾ United ਨੇਸ਼ਨਸ ਨਿਊਯਾਰਕ ਆ ਰਿਹਾ ਹੈ, ਉਸ ਨੂੰ ਜਵਾਬਦੇਹੀ ਕਰਾਂਗੇ, ਕਿਉਂਕਿ ਇਹ ਹਿੰਦੂ ਅੱਤਵਾਦੀ Pakistan ਨੂੰ ਤਬਾਹ ਕਰਨਾ ਚਾਹੁੰਦੇ ਆ ਤੇ ਹਿੰਦੁਸਤਾਨ ਦੇ ਜਿਹੜਾ Punjab ਕਬਜ਼ੇ ਵਿੱਚ ਹੈ, ਉੱਥੇ ਇਹਨਾਂ ਨੇ ਹਥਿਆਰ ਪਾਣੀ ਦਾ ਵਰਤਿਆ ਹੈ। We are going to make sure that Narendra Modi is going to hear from us very loudly for using water as a weapon against Pakistan.
ਜੀ Pannun ਸਾਹਿਬ ਨੇ ਕਿਹਾ ਸੀ ਕਿ ਨਰਿੰਦਰ Modi ਨੇ ਜਿਹੜੀ Hydro Terrorism ਸ਼ੁਰੂ ਕੀਤੀ ਹੈ Pakistan ਦੇ ਖਿਲਾਫ, ਜਿਹੜਾ Pakistan ਦਾ ਪਾਣੀ ਉਹਨੇ ਜਿਹੜਾ ਰੋਡ ਪਾਣੀ ਛੱਡਿਆ, ਇਹ ਜਿਹਦੀ ਸਾਨੂੰ ਕਿ ਜਾਣਕਾਰੀ ਮਿਲੀ, ਖਬਰ ਦਿੱਤੀ ਸਾਨੂੰ ਇਹ ਢਿੱਲੋਂ ਵਰਗਿਆਂ ਨੇ, ਹੈ ਇਹ ਢਿੱਲੋਂ ਵਰਗੇ ਜਿਹੜੇ ਕੇਸ਼ਾਧਾਰੀ ਆਪਣਾ Sikh ਨੇ, ਉਹਨਾਂ ਕੋਲੋਂ ਉਹਨੇ ਵੀਡੀਓ ਬਣਵਾ ਕੇ ਦੱਸਿਆ ਜੀ ਕਿ ਅਸੀਂ Pakistan ਜਿਹੜਾ water war ਕਰ ਰਹੇ ਹਾਂ Pakistan ਦੇ ਖਿਲਾਫ, ਅਸੀਂ ਪਾਣੀ ਰੋਕਾਂਗੇ, ਛੱਡ ਦਿਆਂਗੇ। ਹੁਣ ਪਾਣੀ ਜਿਹੜਾ ਛੱਡਣਾ ਸੀ ਕਿਉਂਕਿ ਸੈਲਾਬ ਆਏ ਨੇ ਆਲਰੇਡੀ, ਬਰਸਾਤਾਂ ਆਈਆਂ ਹੋਈਆਂ, ਮੀਂਹ ਪਏ ਹੋਏ ਨੇ, ਦਰਿਆ ਪਹਿਲੇ ਉੱਤੇ ਨੇ, ਤੇ ਹੋਰ ਪਾਣੀ ਛੱਡ ਕੇ ਤੇ ਰੋੜ ਦਿਓ Pakistan ਨੂੰ। ਲੇਕਿਨ ਹਿੰਦੁਸਤਾਨ ਦੀ ਤਰਫੋਂ ਭਾਵੇਂ ਕੋਈ ਬੰਬ ਆਵੇ ਉਹ ਵੀ ਨਿਊਟਰਲਾਈਜ਼ ਹੁੰਦਾ Pakistan ਕਰਦਾ, ਉਧਰੋਂ ਕੋਈ ਜਹਾਜ਼ ਆਵੇ ਉਹ ਵੀ ਨਿਊਟਰਲਾਈਜ਼ ਕਰਦਾ, ਅਸੀਂ ਕਰਕੇ ਦਿਖਾਇਆ ਰਾਫੇਲ ਸਿੱਟੇ। ਉਧਰੋਂ ਕੋਈ ਹੋਰ ਕੋਈ ਗੋਲੀ ਆਏ ਉਹਨੂੰ ਵੀ ਨਿਊਟਰਲ ਕੀਤਾ ਅਸੀਂ। ਉਧਰੋਂ ਹੁਣ ਪਾਣੀ ਆਇਆ, ਪਾਣੀ ਦਾ ਹਥਿਆਰ ਵਰਤਿਆ, ਪਾਣੀ ਨੂੰ ਜਿਹੜਾ ਸੀ ਹਥਿਆਰ ਬਣਾ ਕੇ, ਜੰਗ ਬਣਾ ਕੇ water war ਸ਼ੁਰੂ ਕੀਤੀ, Hydro Terrorism ਸ਼ੁਰੂ ਕੀਤੀ ਹਿੰਦੁਸਤਾਨ ਨੇ। ਸਾਰੇ ਬੈਨੁਲ ਅਕਵਾਮੀ ਇੰਟਰਨੈਸ਼ਨਲ ਜਿਹੜੇ ਲਾਜ਼ ਨੇ ਉਹਨਾਂ ਨੂੰ ਰੋਂਦਿਆ, ਜਿਹੜਾ ਰਿਪੇਰੀਅਨ ਦਾ ਲੋਅਰ ਰਿਪੇਰੀਅਨ ਦਾ ਜਿਹੜਾ ਕਾਨੂੰਨ ਹੈ ਉਹਨੂੰ ਵੀ ਜਿਹੜਾ ਨਾ ਰੋਂਦਿਆ ਤੇ ਸਾਡੇ ਖਿਲਾਫ, Pakistan ਦੇ ਖਿਲਾਫ, Punjab ਦੇ ਖਿਲਾਫ, ਦੋਵਾਂ Punjab ਾਂ ਦੇ ਖਿਲਾਫ water war ਸ਼ੁਰੂ ਕਰ ਦਿੱਤੀ।
ਤੇ Pakistan ਨੇ ਉਹਨੂੰ ਵੀ ਨਿਊਟਰਲਾਈਜ਼ ਕਰ ਦਿੱਤਾ। ਉਹਨੂੰ ਵੀ Pakistan ਨੇ ਪਾਣੀ ਨੂੰ ਸੰਭਾਲਿਆ, ਬਰਦਾਸ਼ਤ ਕੀਤਾ, ਆਪਣੇ ਦਰਿਆ ਜਿਹੜੇ ਸੀ ਉਹਨਾਂ ਨੂੰ ਮੈਨੇਜ ਕੀਤਾ। ਲੇਕਿਨ ਇਸ water war ਵਿੱਚ ਮੇਰਾ ਚੜ੍ਹਦਾ Punjab, ਮੇਰਾ ਚੜ੍ਹਦਾ Punjab ਪਾਣੀ ਦੇ ਹੇਠ ਆ ਗਿਆ, ਪਾਣੀ ਦੀ ਚਪੇਟ 'ਚ ਆ ਗਿਆ, ਔਕੜ ਆ ਗਈ ਉੱਥੇ। ਉੱਥੇ ਪੰਦਰਾਂ ਸੌ ਦੋ ਹਜ਼ਾਰ ਪਿੰਡ ਜਿਹੜਾ ਉਹ ਰੁੜਿਆ ਬੈਠਾ। ਇਹ ਨਰਿੰਦਰ Modi ਨੂੰ ਕੌਣ ਪੁੱਛੇਗਾ ਕਿ ਤੇਰੇ ਜੰਗਾਂ ਦੇ ਸ਼ੌਕ ਨੇ ਜਿਹੜੇ ਇੱਥੇ ਦੁਨੀਆ ਤਬਾਹ ਕਰ ਦਿੱਤੀ, ਤੇਰੇ ਜੰਗਾਂ ਦੇ ਸ਼ੌਕ ਨੇ Punjab ਰੋੜ ਦਿੱਤੇ। ਇਹ ਜਿਹੜੇ ਇਹ ਜਿਹੜੇ Sikh ਨੇ, ਜਿਹੜਾ ਸਿੰਘ ਜਿਹੜਾ ਆਪਣੇ ਆਪ ਨੂੰ ਕਹਿਲਵਾਉਂਦਾ ਢਿੱਲੋਂ, ਇਹ ਢਿੱਲੋਂ ਨੂੰ ਕੋਈ ਬੰਦਾ ਪੁੱਛੇ ਕਿ ਤੂੰ ਮਾਝੇ ਦਾ ਰਹਿਣ ਵਾਲਾ, ਉਹ ਤੇਰਾ ਆਪਣਾ ਪਿੰਡ ਰੁੜ ਗਿਆ, ਤੈਨੂੰ ਸ਼ਰਮ ਨਹੀਂ ਆਈ ਗੱਲਾਂ ਕਰਦੇ ਨੂੰ? ਜਦੋਂ ਤੂੰ ਸਬਕ ਲੈ ਕੇ ਆਇਆ ਸੀ ਨਰਿੰਦਰ Modi ਦੇ ਕੋਲੋਂ ਤੇ ਤੂੰ ਕਮ ਸੇ ਕਮ ਉਹਦੇ ਮੂੰਹ ਤੇ ਚਪੇੜ ਨਾ ਮਾਰੀ ਕਿ ਮੇਰਾ Punjab ਰੋੜਨਾ। ਇਸ ਵਾਸਤੇ ਮੈਂ ਕਹਿੰਦਾ ਇਹ ਰਾਅ ਦੇ ਤੋਤੇ ਨੇ, ਇਹ ਨਰਿੰਦਰ Modi ਦੇ ਤੋਤੇ ਨੇ ਜਿਹੜੇ ਬੋਲਦੇ ਨੇ ਇੱਥੇ ਆ ਕੇ, ਢਿੱਲੋਂ ਵਰਗੇ, ਜਨਰਲ ਢਿੱਲੋਂ ਵਰਗੇ ਉਹਨਾਂ ਨੇ ਰੱਖੇ ਨੇ। ਇਹ ਕੇਸਾਧਾਰੀ Sikh ਨੇ। ਮੈਂ ਐਵੇਂ ਨਹੀਂ ਕਹਿੰਦਾ ਕਿ ਸਿਰਫ ਪੱਗਾਂ 'ਚ ਸਿਰ ਫਸੇ ਨੇ, ਵਰਨਾ ਸਿਰ ਦੇ ਉੱਤੇ ਦਸਤਾਰ ਹੋਏ, ਕੇਸ ਰੱਖੇ ਹੋਣ, ਸਿਰ ਦੇ ਉੱਤੇ ਦਸਤਾਰ ਹੋਵੇ, ਪੱਗ ਬੰਨੀ ਹੋਵੇ, ਤੇ ਉਹ ਬੰਦਾ ਕਿਸੇ ਦੇ ਕਿਸੇ ਇਨਸਾਨ ਦੇ ਜਿਹੜਾ ਨਾ ਆਪਣਾ ਮੰਦਭਾਗੇ ਚਾਹੇ ਕਿਸੇ ਦੀ ਗੱਲ, ਉਹ ਕਿਸੇ ਇਨਸਾਨ ਦਾ ਬੁਰਾ ਚਾਹੇ, ਹੋ ਹੀ ਨਹੀਂ ਸਕਦਾ। Singh ਸਰਦਾਰ ਸਿਰ ਸਾਰੇ ਭਲੇ ਦੀ ਗੱਲ ਕਰਦੇ, ਸਰਬੱਤ ਦੇ ਭਲੇ ਦੀ ਅਰਦਾਸ ਵਾਹਿਗੁਰੂ ਨਾਨਕ ਸਾਹਿਬ ਨੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਕੀਤੀ। ਲੇਕਿਨ ਇਸ ਇਸ ਤਰ੍ਹਾਂ ਦੇ ਜਿਹੜੇ Sikh ਨੇ, ਜਿਹੜੇ ਸਿਰਫ ਜਿਹੜੇ ਸਿਰਫ ਨਾਂ ਦੇ Sikh ਰਹਿ ਗਏ, ਉਹ ਭੁੱਲ ਬੈਠੇ ਆਪਣੀ ਅਰਦਾਸ ਨੂੰ, ਗੁਰਬਾਣੀ ਭੁੱਲ ਬੈਠੇ ਲੋਕ ਜਿਹੜੇ ਦੱਸਦੇ ਆ ਕਿ ਇੱਕ water war ਬੜੀ ਸਟੱਡੀ ਹੈ, ਪਾਣੀ ਰੱਖ ਲਾਂਗੇ, ਪਾਣੀ ਰੋਕ ਲਾਂਗੇ। ਤੇਰਾ ਮਾਝਾ ਰੁੜ ਗਿਆ ਢਿੱਲੋਂ। ਦੇਖ ਗੱਲ ਕੀ ਹੋਈ ਸੀ, ਸਰਦਾਰ Gurpatwant Singh pannun ਹੋਰਾਂ ਨੇ ਕੱਲ ਆਖਿਆ ਸੀ, ਇਹ ਤੁਹਾਨੂੰ ਸੁਨੇਹਾ ਦੱਸਿਆ, ਉਹਦੇ ਅਸਰਾਤ ਆਏ ਸਿੱਧੇ। ਤੇ ਖਬਰ ਇਹ ਆ, ਖਬਰ ਲੈ ਲਓ, ਖਬਰ ਇਹ ਵੇ ਕਿ ਨਰਿੰਦਰ Modi ਭੱਜ ਗਿਆ, ਦੌੜ ਗਿਆ ਜੀ, Modi ਦੌੜ ਗਿਆ ਜੇ। ਉਹਨੂੰ ਅੱਗੇ ਜ਼ਲੀਲ ਹੋਇਆ ਯੂਕੇ ਵਿੱਚ, ਜਦੋਂ ਯੂਕੇ ਦੇ ਪ੍ਰਧਾਨ ਮੰਤਰੀ ਨੂੰ ਮਿਲਿਆ, ਤੁਹਾਨੂੰ ਪਤਾ ਨਾ ਖੱਤਿਓ ਖੱਤੀ ਕਿੱਥੇ ਭਜਾਤਾ ਸਿੱਖਾਂ ਨੇ। ਜੀ ਸੈਵਨ ਚ ਗਿਆ ਤੇ ਉੱਥੇ ਬਾਹਰ ਨਹੀਂ ਨਿਕਲਣ ਦਿੱਤਾ, ਉਸੇ ਹੀ ਕਾਨਫਰੰਸ ਏਰੀਆ ਦੇ ਅੰਦਰ ਅੰਦਰ ਰਹਿ ਕੇ ਉੱਥੋਂ ਹੀ ਨਿਕਲ ਗਿਆ ਜਲਦੀ ਜਲਦੀ, ਸਭ ਤੋਂ ਆਖਰ ਤੇ ਪਹੁੰਚਿਆ ਤੇ ਨਾਲ ਹੀ ਸਭ ਤੋਂ ਪਹਿਲੇ ਭੱਜ ਗਿਆ ਉੱਥੋਂ, ਕਿਉਂਕਿ ਬਾਹਰ ਸਰਦਾਰ ਖੜੇ ਸੀ, ਬਾਹਰ ਖਾਲਿਸਤਾਨੀ Sikh ਖੜੇ ਸੀ, ਬਾਹਰ ਖਾਲਿਸਤਾਨੀ ਪੱਖੀ Sikh ਖਲੋਤੇ ਸੀ ਕਿ ਆ ਤੈਨੂੰ ਦੱਸੀਏ, ਤੂੰ ਜਿਹੜਾ ਇੰਟਰਨੈਸ਼ਨਲ, ਤੂੰ ਜਿਹੜਾ ਆਪਣਾ ਟਰਾਂਸਨੈਸ਼ਨਲ ਰਿਪਰੈਸ਼ਨ ਕਰਾਉਣਾ, ਤੈਨੂੰ ਤੇਰੇ ਅਸੀਂ ਅਕਾਊਂਟੇਬਲ ਠਹਿਰਾਵਾਂਗੇ।
ਹੁਣ ਮੌਕਾ ਆਇਆ ਸੀ, ਇਹ ਜਿਹੜੀ ਪਾਣੀ ਦੀ ਜੰਗ ਕੀਤੀ, ਜਿਹੜੀ ਹਾਈਡਰੋ Hydro Terrorism ਜਿਹੜੀ ਨਰਿੰਦਰ Modi ਨੇ ਸ਼ੁਰੂ ਕੀਤੀ, ਉਹਨੂੰ ਅਕਾਊਂਟੇਬਲ ਠਹਿਰਾਉਣ ਵਾਸਤੇ Sikh for Justice ਨੇ ਜਿਹੜਾ ਸੀ ਉੱਥੇ ਐਲਾਨ ਕੀਤਾ ਕਿ ਅਸੀਂ ਯੂਐਨ ਨੂੰ ਦੇ ਸਾਹਮਣੇ ਦਾ ਘਿਰਾਓ ਕਰਾਂਗੇ, ਇਹਨੂੰ ਅਕਾਊਂਟੇਬਲ ਠਹਿਰਾਵਾਂਗੇ। ਤੇ ਮੇਰੇ ਸਿੱਖ ਭਰਾ ਤੇ ਤਿਆਰ ਹੀ ਹੋ ਰਿਹਾ ਸੀ ਅਜੇ। ਉਹ ਸਰਦਾਰ Gurpatwant Singh pannun ਹੋਰਾਂ ਨੇ ਤੇ ਅਜੇ ਐਲਾਨ ਕੀਤਾ ਸੀ ਤੇ ਸਿੱਖ ਜਿਹੜੇ ਸੀ ਆਪਣਾ ਉਹ ਤਿਆਰੀਆਂ ਖਿੱਚਣ ਲੱਗ ਪਏ ਸੀ ਕਿ ਦਿਨ ਥੋੜੇ ਰਹਿ ਗਏ ਨੇ, ਵੀਹ ਪੰਜੀ ਦਿਨ ਰਹਿ ਗਏ ਨੇ, ਬਸ ਜਲਦੀ ਤਿਆਰੀ ਕਰੋ ਤੇ ਉੱਥੇ ਜਿਹੜਾ ਇਹਨੂੰ ਬਾਹਰ ਨਿਕਲਣ ਜੋਗਾ ਨਾ ਛੱਡੀਏ। ਉਹ ਖਬਰ ਪਹੁੰਚੀ ਹਿੰਦੁਸਤਾਨ, ਖਬਰ ਹਿੰਦੁਸਤਾਨ ਪਹੁੰਚੀ ਤੇ ਨਰਿੰਦਰ Modi ਨੇ ਆਪਣਾ ਦੌਰਾ ਹੀ ਮੁਲਤਵੀ ਕੈਂਸਲ ਕਰ ਦਿੱਤਾ। ਉਹਨੇ ਕਿਹਾ ਜੈ ਸ਼ੰਕਰ ਚਲਾ ਜਾਏ ਉੱਥੇ, ਮੈਂ ਜਾਵਾਂਗਾ ਤੇ ਮਜ਼ੀਦ ਜ਼ਲੀਲ ਹੋਵਾਂਗਾ ਤੇ ਜੁੱਤੀਆਂ ਖਾਵਾਂਗਾ, ਕਿਉਂਕਿ ਅਕਵਾਮੇ ਮੁਤਹਿਦਾ ਵਾਲੇ ਵੀ ਬੜੇ ਸ਼ੈਤਾਨ ਹੋ ਗਏ ਨੇ, ਯੂਐਨ ਜਨਰਲ ਅਸੈਂਬਲੀ ਵਾਲੇ ਵੀ ਬੜੇ ਹੋ ਗਏ ਨੇ ਹੁਸ਼ਿਆਰ, ਬੜੇ ਚਲਾਕ ਹੋ ਗਏ ਨੇ, ਉਹ ਵੀ ਚੇਜ਼ੇ ਲੈਂਦੇ ਨੇ। ਉਹਨਾਂ ਨੇ ਵਜ਼ੀਰ ਆਜ਼ਮ ਸ਼ਹਿਬਾਜ਼ ਸ਼ਰੀਫ ਤੇ ਨਰਿੰਦਰ Modi ਦਾ ਖਿਤਾਬ ਇੱਕੋ ਦਿਨ ਰੱਖ ਦਿੱਤਾ ਤਾਂ ਕਿ ਇੱਕੋ ਦਿਨ ਹੀ ਜਿਹੜਾ ਨਾ ਸਾਰੇ ਦੇਖਣ ਕਿ ਕਿਹੜਾ ਬੰਦਾ ਫਾਤਿਹ ਹੈ, ਕਿਹੜਾ ਜਿੱਤਿਆ ਹੋਇਆ ਔਰ ਕਿਹੜਾ ਜਿਹੜਾ ਆਪਣਾ ਹਾਰਿਆ ਹੋਇਆ। ਖੈਰ, ਇਸ ਵਾਸਤੇ ਮੈਂ ਕਿਹਾ ਕਿ Gurpatwant Singh pannun ਹੋਰੀ ਜਿਸ ਕੰਮ ਨੂੰ ਹੱਥ ਪਾ ਲੈਂਦੇ ਨੇ, ਉਹ ਕੰਮ ਹੋ ਜਾਂਦਾ ਹੈ। ਇਸ ਤੋਂ ਪਹਿਲੇ ਉਹਨਾਂ ਨੇ ਲੈਂਡ ਪੂਲਿੰਗ ਜਿਹੜੀ ਸਕੀਮ ਸੀ, ਜਿਹੜੀ ਇੱਥੇ ਜ਼ਮੀਨਾਂ ਦੱਬਣ ਦਾ ਪ੍ਰੋਗਰਾਮ ਬਣਾਇਆ ਸੀ ਭਗਵੰਤ ਮਾਨ ਨੇ, ਮੁੱਖ ਮੰਤਰੀ Punjab ਨੇ, ਨਾਂ ਦਾ ਮੁੱਖ ਮੰਤਰੀ ਏ ਵੈਸੇ ਤੇ Modi ਹੈ ਦੂਸਰਾ, ਉਹਦੇ ਉਹਨਾਂ ਦੇ ਉਹਨਾਂ ਦੇ ਨਾਲ ਦਾ, ਉਹਨਾਂ ਦੇ ਹਵਾਨੀ ਸਾਰਾ। ਜਦੋਂ ਇਹਨੇ ਉਹਨਾਂ ਦੇ ਅਮਲ ਕਰਦੇ ਹੋਏ Punjab ਦੀਆਂ ਜ਼ਮੀਨਾਂ ਦੱਬਣ ਦਾ ਪਲਾਨ ਕੀਤਾ, ਚਾਲੀ ਹਜ਼ਾਰ ਕਿੱਲਾ ਲੈਂਡ ਪੂਲਿੰਗ ਦੀ ਸਕੀਮ ਕੀਤੀ, ਤੇ ਉਦੋਂ Gurpatwant Singh pannun ਹੋਰਾਂ ਨੇ ਭਗਵੰਤ ਮਾਨ ਨੂੰ ਇੱਕ ਸੁਨੇਹਾ ਦਿੱਤਾ ਸੀ ਕਿ ਇਕੱਤੀ ਅਗਸਤ ਤੇਰੇ ਕੋਲ, ਇਕੱਤੀ ਅਗਸਤ ਤੋਂ ਪਹਿਲੇ ਪਹਿਲੇ ਇਹ ਪਲਾਨ ਬਦਲ ਦੇ, ਨਹੀਂ ਤੇ ਤੇਰਾ ਹਾਲ ਬੁਰਾ ਹੋਊਗਾ। ਉਹਨੇ ਦੋ ਦਿਨ ਨਹੀਂ ਲਾਏ ਸੀ, ਦੂਸਰੇ ਦਿਨ ਨੋਟੀਫਿਕੇਸ਼ਨ ਵਾਪਸ ਲੈ ਲਿਆ, ਉਹ ਕੰਮ ਮੁਕਾਤਾ। Gurpatwant Singh pannun ਹੋਰੀ ਦੀ ਜਿੱਤ ਹੋਈ, Sikh for Justice ਦੀ ਜਿੱਤ ਹੋਈ, ਸਿੱਖਾਂ ਦੀ ਜਿੱਤ ਹੋਈ, ਪੰਜਾਬੀਆਂ ਦੀ ਜਿੱਤ ਹੋਈ, ਉਹ ਕੰਮ ਹੋ ਗਿਆ। ਕੱਲ ਹਜੇ ਇਹਨਾਂ ਨੇ ਕਿਹਾ, ਹਜੇ ਕੱਲ ਐਲਾਨ ਕੀਤਾ ਕਿ Modi ਤੂੰ ਆ, ਤੇਰਾ ਪਾਣੀ ਦੀ ਜੰਗ ਲਾ ਗਿਆ, ਤੇਰਾ ਘਿਰਾਓ ਕਰਨਾ ਇੱਥੇ, ਜ਼ਰਾ ਆ ਤੈਨੂੰ ਦੱਸਨੇ ਆ ਤੂੰ ਕਿਸ ਤਰ੍ਹਾਂ Punjab ਰੋੜਨਾ। ਨਰਿੰਦਰ Modi ਦੇ ਖਬਰ ਪਹੁੰਚ ਗਈ ਰਾਅ ਦੇ ਕੋਲੋਂ, ਏਜੰਸੀਆਂ ਨੇ ਦੱਸਤਾ ਕਿ ਉੱਥੇ ਹਲਾਲ ਬਹੁਤ ਬੰਦੇ ਨੇ, ਪਹਿਲੇ ਹੀ ਸਾਡਾ ਤੋਤਾ ਨਿਖਲ ਗੁਪਤਾ ਫਸਿਆ ਹੋਇਆ ਉੱਥੇ, ਪਹਿਲੇ ਵਿਕਾਸ ਯਾਦਵ ਨੂੰ ਇਸ਼ਤਿਹਾਰੀ ਕਰਾਰ ਦਿੱਤਾ ਹੋਇਆ, ਪਹਿਲੇ ਅਜੀਤ ਡੋਵਲ ਦੇ ਵਾਰੰਟ ਨਿਕਲੇ ਨੇ, ਪਹਿਲੇ ਰਾਅ ਚੀਫ ਦੇ ਵਾਰੰਟ ਨਿਕਲੇ ਨੇ। Modi ਸਾਹਿਬ ਨਿਊਯਾਰਕ ਗਏ ਤੇ ਕੋਈ ਪਤਾ ਨਹੀਂ ਉੱਥੇ ਤੁਹਾਨੂੰ ਕੀ ਬਣ ਜਾਏ ਤੇ ਤੁਹਾਨੂੰ ਕੀ ਤੁਹਾਡੇ ਨਾਲ ਬੀਤ ਗਿਆ ਉੱਥੇ। ਪਤਾ ਲੱਗੇ ਜਨਾਬ ਉੱਥੇ ਨਿਖਲ ਗੁ- ਵਿਕਾਸ ਯਾਦਵ ਦੇ ਬਦਲੇ ਤੁਹਾਨੂੰ ਉੱਥੇ ਬਿਠਾ ਲੈਣ ਰੱਖ ਕੇ ਆ ਜਾ ਬਈ, ਕਿਉਂਕਿ ਤੇਰੀ ਤੇਰੀ ਹੀ ਆਪਣਾ ਅਹਿਕਾਮਾਤ ਦੇ ਉੱਤੇ Gurpatwant Singh pannun ਹੋਰਾਂ ਤੇ ਹਮਲਾ ਹੋਇਆ। ਨਰਿੰਦਰ Modi ਦੇ ਹੁਕਮ ਦੇ ਉੱਤੇ ਹੀ ਭਾਈ ਨਿੱਜਰ ਸ਼ਹੀਦ ਹੋਏ, Modi ਦੇ ਹੁਕਮ ਦੇ ਉੱਤੇ ਹੀ ਜਿਹੜਾ ਸਰਦਾਰ ਪੰਮਾ ਸਿੰਘ ਨੂੰ ਜਿਹੜਾ ਨਾ ਹਮਲਾ ਉਹਨਾਂ ਦੀ ਉਹਨਾਂ ਦੇ ਖਿਲਾਫ ਜਿੰਨੀਆਂ ਮੰਦਭਾਗੇ ਕੰਮ ਕਰਵਾਏ।
ਮਰਕਜ਼ੀ ਮੁਲਜ਼ਮ ਅਸਲ ਵਿੱਚ ਨਰਿੰਦਰ Modi ਹੀ ਹੈ। ਅੱਗੇ ਜਿਹੜੀਆਂ ਏਜੰਸੀਆਂ ਏਜੰਸੀਆਂ ਤੇ ਸਾਰੇ ਅੱਗੇ ਫੁੱਟ ਸੋਲਜਰ ਨੇ, ਇਹ ਤੇ ਅੱਗੇ ਕੰਮ ਕੁਮ ਕਰਦੇ ਨੇ, ਜਿਹੜੇ ਮਿਲਦੇ ਨੇ ਟਾਸਕ ਉਹਨਾਂ ਨੂੰ ਪੂਰੇ ਕਰਦੇ ਨੇ। ਪਰ ਜੀ ਦੇਖੋ ਪੰਨੂ ਸਾਹਿਬ, ਵਧਾਈਆਂ ਤੁਹਾਨੂੰ, Gurpatwant Singh pannun ਜੀ ਤੁਹਾਨੂੰ ਵਧਾਈਆਂ। ਤੁਸੀਂ ਇੱਕ ਗੱਲ ਕੀਤੀ ਹੈ ਜਨਾਬ ਤੇ ਨਰਿੰਦਰ Modi ਇੱਥੇ ਦੌੜ ਗਿਆ, ਉਹ ਨੱਠ ਗਿਆ, ਦੌੜ ਗਿਆ ਮੈਦਾਨ ਛੱਡ ਕੇ। ਇਸ ਵਾਸਤੇ ਮੈਂ ਕਹਿਣਾ ਕਿ Gurpatwant Singh pannun ਹੋਰ ਜਿਸ ਕੰਮ ਨੂੰ ਹੱਥ ਪਾਉਂਦੇ ਨੇ ਉਹ ਕੰਮ ਹੋ ਜਾਂਦਾ ਹੈ। ਤੇ ਹੁਣ ਉਹਨਾਂ ਨੇ Khalistan referendum ਦੇ ਰਾਹੀਂ Khalistan ਦੇ ਕੰਮ ਨੂੰ ਹੱਥ ਪਾਇਆ, ਇਹ ਕਿਵੇਂ ਰੁਕ ਜਾਏਗਾ? Khalistan ਦਾ ਕੰਮ ਵੀ ਨਹੀਂ ਰੁਕਣਾ। ਮੈਂ ਕਹਿਣਾ, ਮੈਨੂੰ ਮਹਿਸੂਸ ਹੁੰਦਾ, ਮੈਂ ਜਿਹੜੀ ਇੱਥੇ ਬਹਿ ਕੇ ਦੇਖਦਾ, ਲੋਕਾਂ ਨਾਲ ਗੱਲਾਂ ਕਰਦਾ, ਚੜ੍ਹਦੇ Punjab ਦੇ ਲੋਕਾਂ ਨਾਲ ਗੱਲਾਂ ਕਰਦਾ, ਪੁੱਛਦਾ, ਉੱਥੇ ਜਿਹੜੀ ਹੋਂਦ ਚੱਲ ਰਹੀ ਹੈ, ਉੱਥੇ ਜਿਹੜੀ ਹੋਂਦ ਪਈ ਹੈ Sikh for Justice ਦੀ, ਸਿੱਖਾਂ ਦੀ, Punjab ਆਪਣਾ Khalistan ਦੀ, ਉਹ ਡੱਕੀ ਨਹੀਂ ਜਾਣੀ ਹੁਣ, ਉਹ ਹੁਣ ਡੱਕੀ ਨਹੀਂ ਜਾਣੀ, ਨਹੀਂ ਜਾਣੀ। ਇਸ ਵਾਸਤੇ ਮੈਂ ਕਹਿੰਦਾ ਜਿਹੜਾ ਆਪਣਾ ਜਿਹੜਾ ਇਹਦਾ Khalistan ਦਾ ਜਿਹੜਾ ਕੰਮ ਹੈ ਉਹ ਛੱਤਾਂ ਤੱਕ ਪਹੁੰਚ ਗਿਆ। Khalistan ਦਾ ਜਿਹੜਾ ਰੈਫਰੈਂਡਮ ਆ ਉਹਨੇ ਛੱਤਾਂ ਪਾਉਣੀਆਂ, ਰੈਫਰੈਂਡਮ ਨੇ ਛੱਤਾਂ ਪਾਉਣੀਆਂ। ਔਰ ਰੈਫਰੈਂਡਮ ਪਿਛਲੇ ਮਹੀਨੇ ਹੋਇਆ, ਪਿਛਲੇ ਮਹੀਨੇ ਹੋਇਆ ਜਿਹੜਾ ਆਪਣਾ ਵਾਸ਼ਿੰਗਟਨ ਡੀਸੀ ਵਿੱਚ, ਉਹਨੇ ਸਾਰੀਆਂ ਅੱਗਾਂ ਲਾਤੀਆਂ ਇੱਥੇ ਰਾਅ ਦੇ ਹੈੱਡਕੁਆਟਰਾਂ ਦੇ ਉੱਤੇ। ਹੁਣ ਜਿਹੜਾ ਉਹ ਆਪਣਾ ਓਟਵਾ 'ਚ ਜਾ ਰਿਹਾ, ਹੁਣ ਕੈਨੇਡਾ 'ਚ ਜਿਹੜਾ ਜਾ ਰਿਹਾ ਨਵੰਬਰ ਵਿੱਚ, ਉਹਦੀਆਂ ਤਿਆਰੀਆਂ ਵੀ ਚੱਲ ਰਹੀਆਂ। ਉਸ ਤੋਂ ਬਾਅਦ ਅਗਲਾ ਜਿਹੜਾ ਸਟਾਪ ਹੋਏਗਾ ਉਹ ਸਿਆਟਲ 'ਚ ਹੋਏਗਾ ਅਮਰੀਕਾ ਦੇ ਵਿੱਚ। ਫਿਰ ਸਾਰਾ ਇਹ ਸਾਰੇ ਸਾਰੀਆਂ ਨਤੀਜੇ ਇਕੱਠੇ ਕਰਕੇ ਫਿਰ ਜਾਏਗਾ ਯੂਐਨਓ, ਜਿੱਥੇ ਹੁਣ ਜਿੱਥੋਂ Modi ਦੌੜਿਆ ਇਹ ਉੱਥੇ ਉੱਥੇ ਫੈਸਲਾ ਹੋਏਗਾ Khalistan ਦਾ। ਸਿਰਫ Khalistan ਦਾ ਫੈਸਲਾ ਨਹੀਂ ਹੋਏਗਾ, ਉੱਥੇ ਕਸ਼ਮੀਰ ਦਾ ਫੈਸਲਾ ਵੀ ਹੋਏਗਾ, ਉੱਥੇ ਨਾਗਾਲੈਂਡ ਦਾ ਫੈਸਲਾ ਵੀ ਹੋਏਗਾ, ਨਕਸਲਾਂ ਦਾ ਵੀ ਫੈਸਲਾ ਉੱਥੇ ਹੋਏਗਾ। ਇਹ ਨੌ ਟੁਕੜੇ ਹੋਣਗੇ ਹਿੰਦੁਸਤਾਨ ਦੇ, ਹਿੰਦੁਸਤਾਨ ਬਾਲਕਨਾਈਜ਼ ਹੋਏਗਾ, ਹਿੰਦੁਸਤਾਨ ਜਿਹੜਾ ਉਹ ਨੌ ਹਿੱਸਿਆਂ 'ਚ ਤਕਸੀਮ ਹੋ ਕੇ ਫਿਰ ਇੱਥੇ ਰਹੇਗਾ। ਫਿਰ ਇੱਥੇ ਮਹਾਰਾਸ਼ਟਰ ਦਾ ਫੈਸਲਾ ਵੀ, ਸਾਰਿਆਂ ਦੇ ਫੈਸਲੇ ਹੋਣਗੇ, ਜਿੰਨੀਆਂ ਝੜ ਜਿੰਨੀਆਂ ਝਗੜੇ ਨੇ, ਜਿੰਨੀਆਂ ਰਿਆਸਤਾਂ ਦੱਬੀਆਂ ਸੰਤਾਲੀ ਤੋਂ ਇਹਨਾਂ ਨੇ, ਗਾਂਧੀ ਤੋਂ ਬਾਅਦ ਨਹਿਰੂ ਤੇ ਬਾਕੀ ਇਹਨਾਂ ਲੋਕਾਂ ਨੇ, ਬਾਹਮਣਾਂ ਨੇ, ਜਿੰਨੀਆਂ ਕੌਮਾਂ ਨੂੰ ਦੱਬਿਆ ਬਾਹਮਣਾਂ ਨੇ, ਸਾਰੀਆਂ ਨੂੰ ਆਜ਼ਾਦੀ ਮਿਲੇਗੀ। ਪਹਿਲੇ ਸਿਰਫ ਇੱਕ ਕਸ਼ਮੀਰ ਦਾ ਰੌਲਾ ਸੀ, ਹੁਣ ਨੌ ਦੀਆਂ ਨੌ ਜਿਹੜੀਆਂ ਸਟੇਟਾਂ ਬਣਨਗੀਆਂ, ਇੱਥੇ ਮੁਲਕ ਬਣਨਗੇ, ਸਾਰੀਆਂ ਜਿੰਨੀਆਂ ਦੱਬ ਹੋਈਆਂ ਸਾਰਿਆਂ ਨੇ, ਸਭ ਕੁਝ ਹੋਏਗਾ। ਇਸ ਵਾਸਤੇ ਮੈਂ ਕਹਿੰਦਾ ਕਿ ਪੰਨੂ ਸਾਹਿਬ ਨੇ ਜਿਹੜਾ ਆਪਣਾ ਇਹਦਾ ਜ਼ਿੰਮਾ ਲਿਆ ਹੋਇਆ, ਤੇ ਪੰਨੂ ਸਾਹਿਬ ਨੇ ਮੁਬਾਰਕਬਾਦ ਦਿੱਤੀ, ਵਧਾਈ ਦਿੱਤੀ ਹੈ ਪੈਂਹਠ ਦੀ, ਪੈਂਹਠ ਦੀ ਜੰਗ ਜਿੱਤਣ ਦੀ। ਇਹ ਸੁਣੋ ਜ਼ਰਾ ਕੀ ਕਿਹਾ ਪੰਨੂ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਆਪਾਂ ਛੇ ਸਤੰਬਰ ਨੂੰ ਯਾਦ ਕਰਦੇ ਹਾਂ ਉਹ Pakistan ਦੇ ਫੌਜੀ ਜਿਨ੍ਹਾਂ ਨੇ ਛੇ ਸਤੰਬਰ ਉੱਨੀ ਸੌ ਪੈਂਹਠ ਨੂੰ ਜਦੋਂ ਹਿੰਦੁਸਤਾਨ ਦੀ ਹਿੰਦੂਤਵਾ ਹਕੂਮਤ ਨੇ Pakistan ਤੇ ਹਮਲਾ ਕੀਤਾ ਤੇ ਉਹਨਾਂ Pakistan ਦੇ ਫੌਜੀਆਂ ਨੇ ਉਹਨਾਂ ਫੌਜੀਆਂ ਨੇ ਜੰਗ ਲੜੀ ਤੇ Pakistan ਦੀ ਹੋਂਦ ਬਚਾਈ, ਹਿੰਦੁਸਤਾਨ ਦੇ ਟੈਂਕ ਤਬਾਹ ਕੀਤੇ, ਲਾਹੌਰ ਦੇ ਉੱਤੇ ਕਬਜ਼ਾ ਕਰਨ ਦਾ ਜਿਹੜਾ ਸੁਪਨਾ ਸੀ ਇਸ ਹਿੰਦੁਸਤਾਨ ਦਾ, ਉਹ ਤਬਾਹ ਕੀਤਾ। ਕਮਾਂਡ ਸੀ ਉਦੋਂ ਫੀਲਡ ਮਾਰਸ਼ਲ ਅਯੂਬ ਖਾਨ ਦੀ। ਉਸੇ ਤਰ੍ਹਾਂ ਜਿੱਦਾਂ ਅੱਜ ਫੀਲਡ ਮਾਰਸ਼ਲ ਆਸਿਮ ਮੁਨੀਰ ਦੀ ਕਮਾਂਡ ਹੇਠ ਇੱਕ ਵਾਰ ਫੇਰ ਨਰਿੰਦਰ Modi ਦੀ ਹਕੂਮਤ ਤੇ ਹਿੰਦੁਸਤਾਨ ਦੇ ਜਹਾਜ਼ ਤਬਾਹ ਕੀਤੇ। Let's pay tribute to those army men of Pakistan who laid down their lives to make sure that Pakistan stays an independent country. Pakistan ਦੇ ਲਈ ਸੁਨੇਹਾ ਹੈ, ਜੇ Pakistan ਦੀ ਹੋਂਦ ਲਗਾਤਾਰ ਬਚਾਣੀ ਹੈ, ਇੱਕ ਵਾਰਾਂ ਸਾਥ ਦਿਓ Punjab ਦਾ, ਇੱਕ ਵਾਰਾਂ ਸਾਥ ਦਿਓ ਸਿੱਖ ਪੰਥ ਦਾ, ਤਾਂ ਜੋ ਅਸੀਂ Punjab ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾ ਸਕੀਏ ਤੇ ਇਸ ਹਿੰਦੁਸਤਾਨ ਦੇ ਨੌ ਟੁਕੜੇ ਕਰੀਏ।
Gurpatwant Singh Pannun ਸਾਹਿਬ ਦੇ ਦੋ ਹਿੱਸੇ ਨੇ। ਇੱਕ ਤੇ ਉਹਨਾਂ ਦੀ ਜਿਹੜੀ ਵਧਾਈ ਹੈ ਉਹ ਤੇ ਜਨਾਬ ਧੰਨਵਾਦ ਤੁਹਾਡਾ ਪੰਨੂ ਸਾਹਿਬ, Pakistan ਦੀ ਤਰਫੋਂ, ਲਹਿੰਦੇ Punjab ਦੀ ਤਰਫੋਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਸਾਨੂੰ ਯਾਦ ਰੱਖਿਆ ਸਾਡੀ ਫਤਿਹ ਨੂੰ, ਕਿਉਂਕਿ ਇਹ ਜਿਹੜੀ ਹੁਣ ਜਿਹੜੀ ਮਈ ਵਾਲਾ ਪੰਜੀ ਵਾਲਾ ਵਾਕਿਆ ਸੀ, ਇਹਨੇ ਜਨਾਬ Pakistan ਜਿਹੜੀ ਹੋਂਦ ਆ ਉਹਨੂੰ ਮਜ਼ੀਦ ਬਰਬਦ। ਔਰ ਪੰਨੂ ਸਾਹਿਬ, ਮੈਂ ਤੁਹਾਡੇ ਇਸ ਪੈਗਾਮ ਅੱਜ ਜਿਹੜਾ Pakistan 'ਚ ਗੱਜਦਾ ਪਿਆ, ਪੈਗਾਮ ਤੁਹਾਡਾ ਜਿਹੜਾ ਤੁਸੀਂ ਦੱਸਿਆ ਪੂਰੇ Pakistan 'ਚ ਜਿਹੜਾ ਗੱਜਦਾ ਪਿਆ, ਮੇਰੀ ਬਹੁਤ ਸਾਰੇ ਜ਼ਿੰਮੇਦਾਰ ਲੋਕਾਂ ਨਾਲ ਗੱਲ ਹੋਈ, ਤੁਹਾਨੂੰ ਸਿਰਫ ਮੈਂ ਇੰਨਾ ਹੀ ਕਹਾਂਗਾ, ਤੁਸੀਂ ਕਦਮ ਵਧਾਓ, Pakistan ਤੁਹਾਡੇ ਨਾਲ ਹੈ, Punjab ਤੁਹਾਡੇ ਨਾਲ ਹੈ, Punjab Pakistan ਹਰ ਮਜ਼ਲੂਮ ਦੇ ਨਾਲ ਹੈ, ਹਰ ਉਹ ਉਹਦੇ ਨਾਲ ਹੈ ਜਿਹਦੇ ਤੇ ਆਪਰੇਸ਼ਨ ਹੋ ਰਿਹਾ, ਹਰ ਉਹਦੇ ਨਾਲ ਹੈ ਜਿਹਦੇ ਨਾਲ ਧੱਕਾ ਹੋ ਰਿਹਾ, ਹਰ ਉਹਦੇ ਨਾਲ ਹੈ ਜਿਹਦੀ ਆਜ਼ਾਦੀ ਦੱਬੀ ਪਈ। Pakistan ਤੁਹਾਡੇ ਨਾਲ ਹੈ, Pakistan ਤੁਹਾਡੇ ਨਾਲ ਹੈ। ਤੁਸੀਂ ਤੁਸੀਂ ਜਿਹੜਾ ਕੰਮ ਹੱਥ ਪਾ ਲਿਆ, ਇਹ ਰਾਅ ਦੇ ਹੈੱਡਕੁਆਟਰ 'ਚ ਅੱਗਾਂ ਲੱਗੀਆਂ ਹੋਈਆਂ ਜਿਸ ਕੰਮ ਨੂੰ ਤੁਸੀਂ ਹੱਥ ਪਾ ਰਿਹਾ। ਇਹ ਜਿਹੜੀ ਮੈਂ ਸਾਰੇ ਜਿਹੜੇ ਡਾਇਸਪੋਰਾ ਸਿੱਖ ਨੇ ਉਹਨਾਂ ਨੂੰ ਵੀ ਕਵਾਂਗਾ, ਵੱਧ ਚੜ੍ਹ ਕੇ ਵੱਧ ਚੜ੍ਹ ਕੇ ਵੱਧ ਚੜ੍ਹ ਕੇ ਅੱਗੇ ਵੱਧ ਕੇ ਹਿੱਸਾ ਲਓ ਰੈਫਰੈਂਡਮ ਦੇ ਵਿੱਚ। ਜਾਓ ਜ਼ਰੂਰ, ਜਾ ਕੇ ਆਪਣਾ ਵੋਟ ਪਾ ਕੇ ਆਓ ਰੈਫਰੈਂਡਮ ਦੇ ਵਿੱਚ, ਜੋ ਤੁਹਾਡਾ ਦਿਲ ਕਰਦਾ ਪਾ ਕੇ ਆਓ। ਜੇ ਤੁਸੀਂ ਜਾਂਦੇ ਉੱਥੇ ਆਪਣਾ ਫੈਸਲਾ ਸੁਣਾ ਕੇ ਆਓ, ਤਾਂ ਕਿ ਤਾਂ ਕਿ Sikh for Justice ਨੂੰ ਜਿਹੜਾ ਆਪਣਾ ਉਹ ਅਕਵਾਮੇ ਮੁਤਹਿਦਾ ਦੇ ਵਿੱਚ, U N A ਦੇ ਵਿੱਚ ਵਿਸ਼ਵ ਦੇ ਸਾਹਮਣੇ ਜਿਹੜਾ ਆਪਣਾ ਮੁੱਦਾ ਰੱਖਣ ਦਾ ਮੌਕਾ ਮਿਲੇ ਕਿ Punjab ਜਿਹੜਾ ਉਹ ਕੀ ਚਾਹੁੰਦਾ। ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ, ਤੁਸੀਂ ਸਿਰਫ ਬਾਹਰੋਂ ਜਿਹੜਾ ਬੈਠ ਕੇ ਸਿਰਫ ਨਾ ਤੁਸੀਂ ਫੈਸਲਾ ਕਰਨਾ, ਪੂਰਾ Punjab ਚੜ੍ਹਦਾ ਜਿਹੜਾ ਤੁਹਾਨੂੰ ਜਿਹੜਾ ਤੁਹਾਡੇ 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 ਇਸਤਕਬਾਲ ਵਾਸਤੇ ਤਿਆਰ ਹੈ। ਇਹ ਛਬੀਲਾਂ ਲਾ ਕੇ ਤੁਹਾਡਾ ਇਸਤਕਬਾਲ ਕਰਨਗੇ ਪੰਨੂ ਸਾਹਿਬ, ਤੁਹਾਡਾ, ਬਾਕੀ Sikh ਫਾਰ Justice ਦੇ ਤਮਾਮ ਸਿੱਖਾਂ ਦਾ ਜਿੰਨੇ ਬਾਹਰ Punjabi ਬੈਠੇ ਨੇ। ਕਿਉਂਕਿ ਇੱਥੇ ਜਿਹੜਾ ਆਪਣਾ ਮੈਂ ਨੋਟ ਕਰ ਰਿਹਾ, ਜਿਹੜੀ ਮੇਰੀ ਇਨਫੋਰਮੇਸ਼ਨ ਆ ਰਹੀ ਹੈ, ਜਿਹੜੀ ਨੋਟ ਕਰ ਰਿਹਾ, ਗੱਲਾਂ ਜਿਹੜੀਆਂ ਹੋ ਰਹੀਆਂ, ਪੂਰਾ ਚੜ੍ਹਦਾ Punjab ਜਿਹੜਾ ਹੁਣ Khalistan ਦੀ ਜਿਹੜੀ ਨਾ ਉਹ ਤਾਂਘ 'ਚ ਬੈਠਾ। ਕਿਉਂ ਬੈਠਾ? ਕਿਉਂਕਿ ਕੱਲ ਨੂੰ ਕੋਈ ਮੈਂ Modi ਜੈਸਾ ਚਵਲ ਆਦਮੀ ਜਿਹੜਾ ਕਮ ਸੇ ਕਮ ਇਸਨੇ ਇੱਥੇ ਡੈਮਾਂ ਦੇ ਫੱਟੇ ਖੋਲ ਕੇ ਤੇ ਸੈਲਾਬ ਨਾ ਰੋੜ ਸਕੇ, ਹੜ੍ਹ ਨਾ ਲਿਆ ਸਕੇ ਇੱਥੇ, ਇਸ ਵਾਸਤੇ ਬੈਠਾ, ਇਸ ਵਾਸਤੇ ਬੈਠਾ।
ਮੇਰੇ Punjab ਦੇ ਗੱਭਰੂ ਇੰਤਜ਼ਾਰ 'ਚ ਬੈਠੇ ਨੇ ਕਿ ਕਦੋਂ ਜਿਹੜਾ ਸਾਨੂੰ ਜਿਹੜਾ ਆਜ਼ਾਦੀ ਮਿਲੇਗੀ, ਕਦੋਂ ਸਾਡਾ Khalistan ਬਣੇਗਾ, ਕਦੋਂ ਸਾਡੀ ਅੱਡ ਰਿਆਸਤ ਬਣੇਗੀ। ਪੰਨੂ ਸਾਹਿਬ, ਤੁਸੀਂ ਜਿਸ ਕੰਮ ਨੂੰ ਹੱਥ ਪਾ ਲਿਆ, ਇਹ ਹੋਏਗਾ ਹੀ ਹੋਏਗਾ ਇਨਸ਼ਾਅੱਲਾ ਤਾਲਾ। ਮੇਰੇ ਅੱਲਾ ਨੇ ਚਾਹਿਆ, ਮੇਰੇ ਰੱਬ ਨੇ ਚਾਹਿਆ ਤੇ ਇਹ ਕੰਮ ਹੋਏਗਾ ਹੀ ਹੋਏਗਾ, ਕਿਉਂਕਿ ਤੁਸੀਂ ਇੱਕ ਉੱਥੋਂ ਨਾਰਾ ਮਾਰਿਆ ਤੇ ਇਸ Punjab ਦਾ ਜਿਹੜਾ ਸੀਐਮ ਭਗਵੰਤ ਮਾਨ ਹੈ, ਉਹਨੇ ਜ਼ਮੀਨ ਵਾਲਾ ਕੰਮ ਪਿੱਛੇ ਲੈ ਲਿਆ, ਲੈਂਡ ਪੂਲਿੰਗ ਸਕੀਮ ਬੰਦ ਕਰ ਦਿੱਤੀ। ਦੂਸਰਾ ਨਾਰਾ ਮਾਰਿਆ ਤੁਸੀਂ ਤੇ ਨਰਿੰਦਰ Modi ਭੱਜ ਗਿਆ ਅਕਵਾਮੇ ਮੁਤਹਿਦਾ ਜਾਣ ਚੋਂ। ਹੁਣ ਤੁਸੀਂ ਤੀਸਰਾ ਜਿਹੜਾ ਨਾਰਾ ਮਾਰਿਆ, ਉਹ Khalistan ਦਾ ਮਾਰਿਆ, ਇਹ ਕਿੱਦਾਂ ਪੂਰਾ ਨਹੀਂ ਹੋਏਗਾ? ਇਹ ਵੀ ਪੂਰਾ ਹੋਏਗਾ। ਅੱਲਾਹ ਤੁਹਾਡੇ ਤੇ ਮਿਹਰ ਕਰੇ, ਅੱਲਾਹ ਤੁਹਾਡੇ ਤੇ ਆਪਣਾ ਹੱਥ ਰੱਖੇ, ਤੁਹਾਡੇ ਸਿਰ ਦੇ ਉੱਤੇ ਆਪਣੀ ਹੱਥ ਰੱਖੇ, ਮਿਹਰ ਕਰੇ ਤੇ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਜਿੱਥੇ ਜਿੱਥੇ ਮੇਰਾ ਭਰਾ ਕੋਈ ਸਿੱਖ ਸੰਘਰਸ਼ ਕਰ ਰਿਹਾ Khalistan ਦੀ ਆਜ਼ਾਦੀ ਵਾਸਤੇ, ਸਭ ਦੇ ਉੱਤੇ ਮਿਹਰ ਕਰੇ ਮੌਲਾ। ਮੈਨੂੰ ਇਜਾਜ਼ਤ ਦਿਓ, ਰੱਬ ਰਾਖਾ।